ਇੰਗਲੈਂਡ ਦੀ ਯੂਨੀਵਰਸਿਟੀਜ਼ ਦੇ ਵਿੱਚ ਰਿਸਰਚ ਦੀ ਅਹਿਮੀਅਤ ਜ਼ਿਆਦਾ ਹੈ। ਇੱਥੇ ਯੂਨੀਵਰਸਿਟੀਆਂ ਦੇ ਵਿੱਚ ਸ਼ਾਇਦ ਟੀਚਿੰਗ ਦਾ ਫੋਕਸ ਜ਼ਿਆਦਾ ਹੈ। ਇੰਗਲੈਂਡ ਦੀ ਇਕਨੋਮੀ ਜੇ ਦੁਨੀਆ ਦੇ ਵਿੱਚ ਲੀਡ ਕਰ ਰਹੀ ਹੈ ਤੇ ਉਹਦਾ ਇੱਕ ਮੇਜਰ ਕਾਰਨ ਹੈ ਕਿ ਉਹਨਾਂ ਦੀ ਐਜੂਕੇਸ਼ਨ ਦਾ ਐਕਸਪੋਜ਼ਰ। ਇਸੇ ਲਈ ਆਪਾਂ ਇੱਥੇ ਦੇਖਦੇ ਹਾਂ ਕਿ ਬਹੁਤ ਸਾਰੇ ਸਟੂਡੈਂਟਸ ਵੀ ਇੰਗਲੈਂਡ 'ਚ ਪੜ੍ਹਨ ਜਾਂਦੇ। ਜੇ ਬ੍ਰਿਟਨ ਦਾ ਪ੍ਰਾਈਮ ਮਿਨਿਸਟਰ ਵੀ ਆਪਣੀ ਕਾਰ ਤੇਜ਼ ਚਲਾ ਰਿਹਾ ਹੈ ਤੇ ਇੱਕ ਜੇ ਕੋਈ ਆਰਡੀਨਰੀ ਟ੍ਰੈਫਿਕ ਪੁਲਿਸ ਵਾਲਾ ਵੀ ਜੇ ਉਹਨੂੰ ਰੋਕ ਕੇ ਉਹਦਾ ਚਲਾਨ ਕੱਟਣਾ ਚਾਹੇ ਤੇ ਪ੍ਰਾਈਮ ਮਿਨਿਸਟਰ ਉਹਨੂੰ ਰੋਕ ਨਹੀਂ ਸਕਦਾ। ਇੱਕ ਇੰਸਟੀਟਿਊਸ਼ਨਸ ਤੁਹਾਨੂੰ ਪ੍ਰੋਟੈਕਟ ਬਹੁਤ ਜ਼ਿਆਦਾ ਕਰਦੇ ਆ। ਸਾਨੂੰ ਸਾਰਿਆਂ ਨੂੰ ਇੱਕ ਇੱਦਾਂ ਦੇ ਸਮਾਜ ਨੂੰ ਬਣਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਜਿਹਦੇ ਵਿੱਚ ਜਾਤੀ ਤੇ ਧਰਮ ਨੂੰ ਇੱਕ ਪਾਸੇ ਰੱਖਦੇ ਹੋਏ ਇਨਸਾਨ ਇਨਸਾਨ ਦੀ ਕਦਰ ਕਰੇ ਔਰ ਸਮਾਜ ਵਿੱਚ ਜਿਹੜੀਆਂ ਫੈਲਦੀਆਂ ਨਫ਼ਰਤਾਂ, ਉਹਨਾਂ ਨੂੰ ਅਸੀਂ ਘੱਟ ਤੋਂ ਘੱਟ ਕਰੀਏ।
Jan Hetaishi, TRP नहीं, भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ PAU ਦੇ ਵਿੱਚ, ਜਿੱਥੇ ਕਿ ਸਾਨੂੰ ਇੱਕ ਇਹੋ ਜਿਹੀ ਸ਼ਖਸੀਅਤ ਨਾਲ ਮਿਲਣ ਦਾ ਮੌਕਾ ਮਿਲਿਆ ਜਿਹੜੀ ਹੈ ਤਾਂ ਪੰਜਾਬ ਤੋਂ, ਪਰ ਪੂਰੇ ਵਰਲਡ ਦੇ ਵਿੱਚ ਰਿਨਾਊਂਡ ਹੈ। ਔਰ ਇਹ ਕੋਈ ਕਾਰੋਬਾਰੀ ਨਹੀਂ, ਇਹ ਕੋਈ ਜੇ ਅਸੀਂ ਗੱਲਬਾਤ ਕਰੀਏ ਤਾਂ ਹੋਰ ਨਹੀਂ, ਬਲਕਿ ਇੱਕ ਪ੍ਰੋਫੈਸਰ ਹੈ। ਜੀ ਹਾਂ, ਪੰਜਾਬ ਦਾ ਉਹ ਨੌਜਵਾਨ ਪ੍ਰੋਫੈਸਰ ਜਿਹਨੇ ਪੰਜਾਬ ਦੀ ਧਰਤੀ ਦਾ ਨਾਮ ਇੰਗਲੈਂਡ 'ਚ ਰੌਸ਼ਨ ਕੀਤਾ। University of Leicester ਦੇ ਅੱਜ ਪ੍ਰੋਫੈਸਰ ਸੰਜੀਤ ਧਾਨੀ ਜੀ, ਜਿਨ੍ਹਾਂ ਨੂੰ ਅੱਜ PAU 'ਚ ਸਨਮਾਨਿਤ ਵੀ ਕੀਤਾ ਗਿਆ। PAU ਦੇ ਵਿੱਚ ਵਾਈਸ ਚਾਂਸਲਰ ਤੋਂ ਲੈ ਕੇ ਹੋਰ ਡਿਗਨਿਟਰੀਜ਼ ਦੇ ਨਾਲ ਇਹਨਾਂ ਦੇ ਸਬਜੈਕਟ ਡੋਮੇਨ ਤੇ ਜਿਹੜਾ ਹੈਗਾ ਵਿਚਾਰ ਵਿਮਰਸ਼ ਵੀ ਹੋਇਆ। ਸੋ ਅਸੀਂ ਵੀ ਅੱਜ ਇਹਨਾਂ ਤੋਂ ਨੌਲੇਜ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਇਹਨਾਂ ਦਾ ਡੋਮੇਨ ਹੈ ਉਹ ਹੈ ਬਿਹੇਵੀਅਰ, ਜੀ ਹਾਂ, economicbehaviour. ਸੋ ਸਭ ਤੋਂ ਪਹਿਲਾਂ ਸੰਜੀਤ ਜੀ, ਤੁਹਾਡਾ welcome ਹੈ ਲੁਧਿਆਣੇ 'ਚ।
ਜੀ, ਬਹੁਤ ਬਹੁਤ ਸ਼ੁਕਰੀਆ।
ਜੀ ਸੰਜੀਤ ਜੀ, ਅਸੀਂ ਪੜ੍ਹੇ ਲਿਖੇ ਹੈਗੇ ਆ, ਪਰ ਫਿਰ ਵੀ ਅਸੀਂ ਕਹਿੰਦੇ ਹਾਂ ਕਿ ਪੜ੍ਹੇ ਲਿਖੇ ਇੱਕ ਅਨਪੜ੍ਹ ਹੁੰਦੇ ਆ ਵਿੱਚ। ਮੈਂ ਆਪਣੇ ਆਪ ਨੂੰ ਹੀ ਕਹਿ ਰਿਹਾ, ਕਿਸੇ ਹੋਰ ਨੂੰ ਨਹੀਂ ਕਹਿ ਰਿਹਾ। ਸੋ ਇਹਦੇ ਵਿੱਚ ਸਭ ਤੋਂ ਪਹਿਲਾਂ ਇਹ ਦੱਸੋ ਜੀ, economicbehaviour ਜਿਹੜਾ ਡੋਮੇਨ ਹੈ, ਇਹਦੇ ਵਿੱਚ ਕੀ ਕੀ ਹੁੰਦਾ? ਇੱਕ ਆਮ ਆਦਮੀ ਨੂੰ ਨਹੀਂ ਪਤਾ ਲੱਗਦਾ ਕਿ ਇਹਦੇ ਵਿੱਚ ਕੀ ਕੁਝ ਆਉਂਦਾ।
ਹਾਂਜੀ, ਸੋ ਮੇਰੀ ਜਿਹੜਾ ਵਿਸ਼ੇ ਹੈ ਉਹ ਬਿਹੇਵੀਅਰਲ ਇਕਨੋਮਿਕਸ ਹੈ ਔਰ ਇਸ ਦੇ ਵਿੱਚ ਹਰ ਕਿਸਮ ਦਾ ਹਿਊਮਨ ਬਿਹੇਵੀਅਰ, ਇਕਨੋਮਿਕ ਵੀ ਲਾ ਲਓ, ਸੋਸ਼ਲ ਵੀ ਲਾ ਲਓ, ਕਲਚਰਲ ਵੀ ਲਾ ਲਓ, ਤੇ ਅਸੀਂ ਉਹਨੂੰ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਜੀ। ਜੀ, ਜੀ, ਜੀ।
ਅਸੀਂ ਐਕਸਪਲੇਨ ਵੀ ਕਰਦੇ ਹਾਂ, ਅਸੀਂ ਆਪਣੀ ਨੌਲੇਜ ਨੂੰ ਯੂਜ਼ ਕਰਕੇ ਪ੍ਰਿਡਿਕਸ਼ਨਸ ਵੀ ਕਰਦੇ ਹਾਂ ਔਰ ਫਿਰ ਉਹਨਾਂ ਨੂੰ ਇੰਪੀਰੀਕਲੀ ਅਸੀਂ ਟੈਸਟ ਵੀ ਕਰਦੇ ਹਾਂ।
ਜੀ, ਸੋ ਅੱਜ ਦੇ ਟਾਈਮ 'ਚ ਜਿਵੇਂ ਤੁਸੀਂ ਪ੍ਰੋਫੈਸਰ ਹੋ, ਇੰਗਲੈਂਡ ਦੇ ਵਿੱਚ ਹੋ, ਪੰਜਾਬੀ, ਤੇ ਤੁਹਾਡੇ ਹਿਸਾਬ ਨਾਲ ਲੋਕਾਂ ਦੇ ਵਿੱਚ ਜਿਹੜਾ economicbehaviour ਹੈ, ਉਹਦੇ ਵਿੱਚ ਕੀ ਕੀ ਫਰਕ ਹੈ ਜਾਂ ਕਿੱਦਾਂ ਉਹਦੇ ਵਿੱਚ ਬਦਲਾਵ ਦੀ ਲੋੜ ਹੈ, ਕੀ ਚੀਜ਼ਾਂ ਨੂੰ ਆਪਾਂ ਨੂੰ ਸੁਧਾਰ ਦੀ ਲੋੜ ਹੈ?
ਹਾਂਜੀ, ਸੋ ਜਦੋਂ ਅਸੀਂ ਸਮਾਜ ਦੇ ਵਿੱਚ ਚੱਲਦੇ ਹਾਂ ਤੇ ਸਾਡਾ ਕਲਚਰ, ਜਿਸ ਅਸੀਂ ਮਾਸ਼ਰੇ 'ਚ ਰਹਿੰਦੇ ਹਾਂ, ਸੋਸ਼ਲ ਨੋਰਮਸ, ਇਹ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੇ ਔਰ ਇਹ ਜਿਹੜੇ ਸੋਸ਼ਲ ਨੋਰਮਸ ਹੈ, ਜਿਹੜੇ ਸਾਡੇ ਬਿਹੇਵੀਅਰ ਨੂੰ ਸ਼ੇਪ ਵੀ ਕਰਦੇ ਹੈ, ਤੇ ਅਸੀਂ ਵੀ ਆਪਣੇ ਬਿਹੇਵੀਅਰ ਦੇ ਜ਼ਰੀਏ ਸੋਸ਼ਲ ਨੋਰਮਸ ਨੂੰ ਹੌਲੀ ਹੌਲੀ ਸ਼ੇਪ ਕਰ ਸਕਦੇ ਹਾਂ।
ਜੀ ਜੀ ਜੀ। ਜੀ। ਜੀ।
ਇਹ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ ਔਰ ਸੋਸ਼ਲ ਨੋਰਮਸ ਜਿਹੜੇ ਆ, ਇਹ ਇੱਕ ਅੱਛਾ ਰੋਲ ਵੀ ਪਲੇ ਕਰ ਸਕਦੇ ਆ।
ਜੀ।
ਜਿੱਦਾਂ ਕਿਸੇ ਨਾਲ ਤਹਿਜ਼ੀਬ ਨਾਲ ਗੱਲ ਕਰਨਾ, ਜਿੱਦਾਂ ਆਪਾਂ ਕਹਿੰਦੇ ਹਾਂ ਕਿ ਲਖਨਊ ਦੇ ਵਿੱਚ ਇੱਕ ਤਰੀਕਾ ਹੈ, ਇੱਕ ਸਲੀਕਾ ਹੈ ਗੱਲ ਕਰਨ ਦਾ, ਇੱਕ ਸੋਸ਼ਲ ਨੋਰਮ ਹੈ ਇੱਕ ਤਹਿਜ਼ੀਬ ਨਾਲ ਗੱਲ ਕਰਨ ਦਾ।
ਜੀ।
ਸੋਸ਼ਲ ਨੋਰਮ ਮਾੜੇ ਵੀ ਹੋ ਸਕਦੇ ਆ। ਸੋ ਮੇਰੇ ਤੋਂ ਅੱਜ ਕੁਝ ਸਵਾਲ ਵੀ ਇਸ ਤਰ੍ਹਾਂ ਦੇ ਪੁੱਛੇ ਗਏ।
ਜੀ।
ਜਿਹੜੀ ਮੇਰੀ ਇੰਟਰੈਕਸ਼ਨ ਹੋਈ, ਇੱਥੇ ਵਾਈਸ ਚਾਂਸਲਰ ਸਾਹਿਬ ਸੀ, ਰਜਿਸਟਰਾਰ ਸਾਹਿਬ ਸੀ, ਫੈਕਲਟੀ ਸੀ, ਇੱਥੇ ਹਰਪ੍ਰੀਤ ਸੰਧੂ ਸੀ, ਤੁਸੀਂ ਵੀ ਆਏ ਹੋਏ ਸੀ।
ਜੀ। ਜੀ। ਜੀ, ਬਿਲਕੁਲ ਬਿਲਕੁਲ।
ਸੋ ਪੁੱਛਿਆ ਗਿਆ ਕਿ ਜਿਹੜਾ ਪੰਜਾਬ ਦੇ ਵਿੱਚ ਕਈ ਆਪਾਂ ਐਕਸ਼ਨਸ ਇਸ ਕਿਸਮ ਦੇ ਕਰਦੇ ਹਾਂ ਜਿਨ੍ਹਾਂ ਦੀ ਸ਼ਾਇਦ ਜ਼ਰੂਰਤ ਨਹੀਂ ਹੁੰਦੀ, ਪਰ ਆਪਾਂ ਸਿਰਫ ਦਿਖਾਵੇ ਦੇ ਤੌਰ ਤੇ ਕਰਨੇ ਸ਼ੁਰੂ ਕਰ ਦਿੰਦੇ ਹਾਂ।
ਜੀ।
ਜਿੱਦਾਂ ਕਿ ਆਪਾਂ ਪਿੰਡਾਂ ਦੇ ਵਿੱਚ ਕਰਜ਼ਾ ਚੱਕ ਕੇ ਬਹੁਤ ਮਹਿੰਗੇ ਵਿਆਹ ਕਰਕੇ ਆਪਣੇ ਆਪ ਨੂੰ ਤੇ ਸਾਰੇ ਟੱਬਰ ਨੂੰ ਪੀੜਤ ਕਰੀਏ। ਸੋ ਇਸ ਕਿਸਮ ਦੇ ਜਿਹੜੇ ਸਮਾਜਿਕ ਮੁੱਦੇ ਹੈ, ਉਹਨਾਂ ਨਾਲ ਕਿਵੇਂ ਨਜਿੱਠਿਆ ਜਾ ਸਕਦਾ?
ਜੀ। ਜੀ।
ਔਰ ਮੇਰੇ ਹਿਸਾਬ ਨਾਲ ਇਹ ਬੜਾ ਅੱਛਾ ਸਵਾਲ ਹੈ। ਇਹ ਮੇਰਾ ਖਿਆਲ ਹਰਪ੍ਰੀਤ ਜੀ ਨੇ ਇਹ ਸਵਾਲ ਮੈਨੂੰ ਕੀਤਾ ਸੀ ਉੱਥੇ, ਤੇ ਇਹਦਾ ਕੋਈ ਸੌਖਾ ਜਵਾਬ ਨਹੀਂ ਹੈ। ਇਹ ਬੁੱਧੀਜੀਵੀਆਂ ਨੂੰ, ਸਮਾਜ ਦੇ ਵਿੱਚ ਹੋਰ ਲੋਕਾਂ ਨੂੰ ਬੈਠ ਕੇ ਇੱਕ ਦੂਜੇ ਨਾਲ ਇਹ ਗੱਲਬਾਤ ਇਸ ਵਿਸ਼ੇ ਤੇ ਜ਼ਰੂਰ ਕਰਨੀ ਚਾਹੀਦੀ ਹੈ। ਔਰ ਇਹ ਇੱਕ ਜਦੋਂ ਸਾਂਝੀ ਰਾਏ ਇਸ ਚੀਜ਼ ਤੇ ਬਣੇ ਕਿ ਇਹ ਚੀਜ਼ ਸਾਰਿਆਂ ਲਈ ਨੁਕਸਾਨਦੇਹ ਹੈ, ਤੇ ਸਾਰੇ ਲੋਕ ਹੀ ਰਲ ਕੇ ਇਹ ਦਿਖਾਵੇਬਾਜ਼ੀ ਬੰਦ ਕਰਨ, ਜਿੰਨੀ ਕੁ ਜਿਹਦੀ ਹੈਸੀਅਤ ਹੈ ਉਸ ਹਿਸਾਬ ਨਾਲ ਵਿਆਹ ਕਰੋ ਤੇ ਉਸ ਹਿਸਾਬ ਨਾਲ ਚੱਲੋ।
ਸੋ ਤੁਹਾਡੇ ਕਹਿਣ ਦਾ ਮਤਲਬ ਦਿਖਾਵੇਬਾਜ਼ੀ, ਜਿਹੜਾ ਬਨਾਵਟੀਪਣ ਹੈ, ਉਹਦੇ ਤੋਂ ਬਾਹਰ ਆਉਣ ਦੀ ਲੋੜ ਹੈ ਅੱਜ ਸੁਸਾਇਟੀ ਨੂੰ।
ਹਾਂਜੀ, ਇਸ ਪਾਰਟਿਕੂਲਰ ਵਿਸ਼ੇ 'ਚ ਜੋ ਇਹਨਾਂ ਨੇ ਹਰਪ੍ਰੀਤ ਜੀ ਨੇ ਸਵਾਲ ਪੁੱਛਿਆ, ਉਹਦੇ 'ਚ ਹਾਂ ਦਿਖਾਵੇਬਾਜ਼ੀ ਦਾ ਹੀ ਦੀ ਗੱਲ ਹੈ, ਪਰ ਹੋਰ ਕਈ ਵਿਸ਼ੇ ਹੈ ਜਿਹਦੇ 'ਚ ਦਿਖਾਵੇਬਾਜ਼ੀ ਦੀ ਗੱਲ ਨਹੀਂ ਹੈ ਔਰ ਅਸੀਂ ਆਪਣੇ ਆਪ ਦੇ ਨਾਲ ਇਸ ਕਿਸਮ ਦੀਆਂ ਹੈਬਿਟਸ ਦੇ ਵਿੱਚ ਪੈ ਜਾਂਦੇ ਹਾਂ ਜਿਨ੍ਹਾਂ ਨੂੰ ਕਿ ਹਟਾਇਆ ਜਾ ਸਕਦਾ।
ਜੀ ਜੀ। ਜੀ।
ਸੋ ਫੋਰ ਐਗਜ਼ਾਮਪਲ, ਪੰਜਾਬ ਦੇ ਵਿੱਚ ਡਰੱਗਸ ਦੀ ਬਹੁਤ ਵੱਡੀ ਪ੍ਰੋਬਲਮ ਹੈ ਔਰ ਯੰਗਰ ਜਿਹੜੀ ਜਨਰੇਸ਼ਨ ਹੈ ਉਹਦੇ 'ਚ ਕਾਫੀ ਪੀਅਰ ਪ੍ਰੈਸ਼ਰ ਰਹਿੰਦਾ ਕਿ ਕਿਉਂਕਿ ਬਾਕੀ ਜੇ ਤੁਹਾਡਾ ਸੋਸ਼ਲ ਗਰੁੱਪ ਵੀ ਇਸ ਚੀਜ਼ ਦਾ ਸੇਵਨ ਕਰ ਰਿਹਾ ਤੇ ਤੁਹਾਨੂੰ ਲੱਗਦਾ ਕਿ ਸ਼ਾਇਦ ਮੇਰੇ ਤੇ ਵੀ ਪ੍ਰੈਸ਼ਰ ਹੈ ਕਿ ਮੈਂ ਵੀ ਕਰਾਂ।
ਜੀ। ਜੀ।
ਔਰ ਇਸ ਚੀਜ਼ ਦੇ ਵਿੱਚ ਦਿਖਾਵੇਬਾਜ਼ੀ ਸ਼ਾਇਦ ਉਨੀ ਨਹੀਂ ਹੈ, ਪਰ ਤੁਸੀਂ ਆਪਣੇ ਆਪ ਦੇ ਨਾਲ, ਆਪਣੇ ਫਾਈਨੈਂਸਿਸ ਦੇ ਨਾਲ, ਆਪਣੇ ਪੇਰੈਂਟਸ ਦੇ ਨਾਲ, ਆਪਣੀ ਜ਼ਿੰਦਗੀ ਦੇ ਨਾਲ ਕੋਈ ਅੱਛਾ ਨਹੀਂ ਕਰ
ਜੀ।
ਜਿਵੇਂ ਤੁਸੀਂ ਤਾਂ ਰਿਸਰਚ ਵੀ ਕਰਦੇ ਰਹਿੰਦੇ ਹੋ, ਪ੍ਰੋਫੈਸਰ ਹੈ, ਤੁਹਾਨੂੰ ਬਹੁਤ ਸਾਰੇ ਤਰ੍ਹਾਂ ਦੇ ਲੋਕ ਮਿਲਦੇ ਹੈ ਔਰ ਜਿਸ ਤੋਂ ਬਾਅਦ ਤੁਹਾਡਾ ਫਿਰ ਸਬਜੈਕਟ ਵੀ ਇਹ ਚੀਜ਼ ਹੈ। ਸੋ ਹੋਰ ਕਿੱਦਾਂ ਦੀਆਂ ਚੀਜ਼ਾਂ, ਹੋਰ ਕੋਈ ਇੱਦਾਂ ਦੇ ਉਦਾਹਰਨ, ਜਿਵੇਂ ਅੱਜ ਤੁਹਾਡੇ ਪ੍ਰੋਫੈਸਰਸ ਨੇ ਤੁਹਾਡੇ ਨਾਲ ਕੀਤਾ ਹੋਵੇ, ਕੋਈ ਤੁਸੀਂ ਸਾਡੇ ਨਾਲ ਵੀ ਸਾਂਝਾ ਕਰਨਾ ਚਾਹੁੰਦੇ ਹੋ, ਜਿਹੜਾ ਤੁਹਾਨੂੰ ਲੱਗਿਆ ਹੋਵੇ ਕਿ ਇਸ ਸਬਜੈਕਟ ਤੇ ਅੱਜ ਲੋਕਾਂ ਨੂੰ ਜਾਗਰੂਕ ਕਰਨ ਦੀ ਬਹੁਤ ਲੋੜ ਹੈ?
ਸ਼ਾਇਦ ਮੈਂ ਬਹੁਤ ਇੰਡੀਆ ਦੀ ਜਿਹੜੀ ਰਿਐਲਿਟੀ ਆ, ਉਸ ਨੂੰ ਕਲੋਜ਼ਲੀ ਨਹੀਂ ਸਟੱਡੀ ਕਰ ਪਾਇਆ ਪਿਛਲੇ ਕੁਝ ਸਾਲਾਂ ਤੋਂ। ਪਰ ਮੇਰਾ ਖਿਆਲ ਸਾਨੂੰ ਸਾਰਿਆਂ ਨੂੰ ਇੱਕ ਇੱਦਾਂ ਦੇ ਸਮਾਜ ਨੂੰ ਬਣਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਜਿਹਦੇ ਵਿੱਚ ਜਾਤੀ ਤੇ ਧਰਮ ਨੂੰ ਇੱਕ ਪਾਸੇ ਰੱਖਦੇ ਹੋਏ ਇਨਸਾਨ ਇਨਸਾਨ ਦੀ ਕਦਰ ਕਰੇ ਔਰ ਸਮਾਜ ਵਿੱਚ ਜਿਹੜੀਆਂ ਫੈਲਦੀਆਂ ਨਫ਼ਰਤਾਂ, ਉਹਨਾਂ ਨੂੰ ਅਸੀਂ ਘੱਟ ਤੋਂ ਘੱਟ ਕਰੀਏ।
ਜੀ। ਸਰ, ਤੁਸੀਂ ਇੰਗਲੈਂਡ 'ਚ ਰਹਿੰਦੇ ਹੋ, ਪਲੱਸ ਹੁਣ ਤੁਸੀਂ ਇੰਡੀਆ 'ਚ ਹੋ, ਬਾਈ ਬਰਥ ਤੁਸੀਂ ਹੋ ਤਾਂ ਇੰਡੀਆ ਦੇ। ਸੋ ਇੰਡੀਆ ਤੇ ਇੰਗਲੈਂਡ ਦੇ ਵਿੱਚ ਜੇ ਤੁਸੀਂ ਫਰਕ ਕਰਦੇ ਹੋ ਆਪਸ, ਮਤਲਬ as a human, as a professor, ਤੁਸੀਂ ਕੀ ਫਰਕ ਨਜ਼ਰ ਦੇਖਦੇ ਹੋ?
ਦੇਖੋ, ਜਿੱਥੋਂ ਤੱਕ ਤੇ ਯੂਨੀਵਰਸਿਟੀਆਂ ਦਾ ਸਵਾਲ ਹੈ, ਸ਼ਾਇਦ ਇੰਗਲੈਂਡ ਦੀ ਯੂਨੀਵਰਸਿਟੀਜ਼ ਦੇ ਵਿੱਚ ਰਿਸਰਚ ਦੀ ਅਹਿਮੀਅਤ ਜ਼ਿਆਦਾ ਹੈ। ਇੱਥੇ ਯੂਨੀਵਰਸਿਟੀਆਂ ਦੇ ਵਿੱਚ ਸ਼ਾਇਦ ਟੀਚਿੰਗ ਦਾ ਫੋਕਸ ਜ਼ਿਆਦਾ ਹੈ। ਸੋ ਇੰਗਲੈਂਡ ਦੀ ਇਕਨੋਮੀ ਜੇ ਦੁਨੀਆ ਦੇ ਵਿੱਚ ਲੀਡ ਕਰ ਰਹੀ ਹੈ ਤੇ ਉਹਦਾ ਇੱਕ ਮੇਜਰ ਕਾਰਨ ਹੈ ਕਿ ਉਹਨਾਂ ਦੀ ਐਜੂਕੇਸ਼ਨ ਦਾ ਐਕਸਪੋਰਟ। ਇਸੇ ਲਈ ਆਪਾਂ ਇੱਥੋਂ ਦੇਖਦੇ ਹਾਂ ਕਿ ਬਹੁਤ ਸਾਰੇ ਸਟੂਡੈਂਟਸ ਵੀ ਇੰਗਲੈਂਡ 'ਚ ਪੜ੍ਹਨ ਜਾਂਦੇ ਆ। ਤੇ ਯੂਨੀਵਰਸਿਟੀਜ਼ ਦਾ ਤਾਂ ਇਹ ਫਰਕ ਹੈ ਹੀ ਹੈ, ਸਮਾਜਿਕ ਤੌਰ ਤੇ ਹੋਰ ਬੜੇ ਫਰਕ ਹੈ। ਉੱਥੇ ਇੰਸਟੀਟਿਊਸ਼ਨਸ ਬਹੁਤ ਸਟਰੋਂਗ ਹੈ। ਸੋ ਇੱਕ ਇੰਸਟੀਟਿਊਸ਼ਨਸ ਤੁਹਾਨੂੰ ਪ੍ਰੋਟੈਕਟ ਬਹੁਤ ਜ਼ਿਆਦਾ ਕਰਦੇ ਆ। ਉੱਥੇ ਇਹ ਜ਼ਰੂਰੀ ਨਹੀਂ ਕਿ ਤੁਸੀਂ ਕਿਹਨੂੰ ਜਾਣਦੇ ਹੋ। ਉੱਥੇ ਇਹ ਜ਼ਰੂਰੀ ਹੈ ਕਿ ਤੁਸੀਂ ਅਗਰ ਇੰਸਟੀਟਿਊਸ਼ਨਸ ਤੇ ਲਾਅ ਨੂੰ ਰਿਸਪੈਕਟ ਕਰਦੇ ਹੋ ਤੇ ਇੰਸਟੀਟਿਊਸ਼ਨਸ ਤੇ ਲਾਅ ਤੁਹਾਨੂੰ ਇਨਫ ਪ੍ਰੋਟੈਕਸ਼ਨ ਦਿੰਦੇ ਆ ਕਿ ਤੁਸੀਂ ਇੱਕ ਅੱਛੀ ਸੁਚੱਜੀ ਜ਼ਿੰਦਗੀ ਜੀ ਸਕੋ।
ਜੀ, ਮੈਂ ਇਹ ਵੀ ਪੁੱਛਣਾ ਚਾਹਾਂਗਾ, ਇੱਕ ਤੁਸੀਂ ਗੱਲ ਕੀਤੀ ਸੀ ਡੋਮੇਨ 'ਚ ਕਿ ਉੱਥੇ ਜਿਹਦਾ ਜੋ ਡੋਮੇਨ ਹੈ, ਉਹਦਾ ਡਿਸੀਜਨ ਮੇਕਰ ਉਹੀ ਹੈ, ਉਹਦੇ ਵਿੱਚ ਇੱਕ ਪ੍ਰੈਜ਼ੀਡੈਂਟ ਵੀ ਇੰਟਰਫੇਅਰ ਨਹੀਂ ਕਰ ਸਕਦਾ। ਉਹਦੇ ਬਾਰੇ ਵੀ ਥੋੜ੍ਹਾ ਜਿਹਾ ਦੱਸੋ, ਕਿਉਂਕਿ ਇੰਡੀਆ ਦੇ ਵਿੱਚ ਜੋ ਅਸੀਂ ਸਮਝਦੇ ਹਾਂ, ਇਹ ਇੱਕ ਦੂਜੇ ਦੇ ਡੋਮੇਨ 'ਚ ਇੰਟਰਫੇਅਰ ਕਰਨਾ ਹੀ ਸਭ ਤੋਂ ਵੱਡੀ ਅੱਜ ਪ੍ਰੋਬਲਮ ਹੈਗੀ। ਬਿਹੇਵੀਅਰ ਸਾਡਾ ਜਿਹੜਾ ਵਿਗੜਿਆ, ਉਹ ਇਹੀ ਵਿਗੜਿਆ ਹੋਇਆ।
ਹਾਂਜੀ, ਇਹ ਫਿਰ ਸੋਸ਼ਲ ਨੋਰਮਸ ਤੇ ਹੀ ਫੇਰ ਗੱਲ ਮੁੜ ਕੇ ਆ ਜਾਂਦੀ ਹੈ, ਕਲਚਰ ਤੇ ਵੀ ਇਹ ਗੱਲ ਮੁੜ ਕੇ ਆ ਜਾਂਦੀ ਹੈ, ਜਿਹਦੇ ਕਰਕੇ ਅਸੀਂ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਦੇਖਦੇ ਹਾਂ ਜਿਸ ਤਰ੍ਹਾਂ ਦੀਆਂ ਤੁਸੀਂ ਦੱਸੀਆਂ। ਸੋ ਉੱਥੇ ਫੋਰ ਐਗਜ਼ਾਮਪਲ ਕੋਈ ਜੇ ਬ੍ਰਿਟਨ ਦਾ ਪ੍ਰਾਈਮ ਮਿਨਿਸਟਰ ਵੀ ਆਪਣੀ ਕਾਰ ਤੇਜ਼ ਚਲਾ ਰਿਹਾ ਹੈ ਤੇ ਇੱਕ ਜੇ ਕੋਈ ਆਰਡੀਨਰੀ ਟ੍ਰੈਫਿਕ ਪੁਲਿਸ ਵਾਲਾ ਵੀ ਜੇ ਉਹਨੂੰ ਰੋਕ ਕੇ ਉਹਦਾ ਚਲਾਨ ਕੱਟਣਾ ਚਾਹੇ ਤੇ ਪ੍ਰਾਈਮ ਮਿਨਿਸਟਰ ਉਹਨੂੰ ਰੋਕ ਨਹੀਂ ਸਕਦਾ। ਔਰ ਇਹ ਵਾਕਿਆ ਕੋਈ ਹਾਈਪੋਥੈਟੀਕਲ ਨਹੀਂ ਹੈ, ਇਹ ਐਕਚੁਅਲੀ ਗੱਲਾਂ ਹੋਈਆਂ। ਸੋ ਹਰ ਉੱਥੇ ਬੰਦੇ ਨੂੰ ਜਿਹੜਾ ਕਾਨੂੰਨੀ ਤੌਰ ਤੇ ਉਹਦਾ ਇੱਕ ਡੋਮੇਨ ਔਰ ਉਹਦਾ ਅਖਤਿਆਰ ਬਣਾਇਆ ਹੋਇਆ, ਉਹਦੇ ਵਿੱਚ ਉਹ ਸੁਪਰੀਮ ਹੈ।
ਉਹਦੇ ਵਿੱਚ ਉਹਨੂੰ ਕੋਈ ਆ ਕੇ ਉਹਦੇ ਕੰਮ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਕਰ ਸਕਦਾ, ਨਾ ਉਹਨੂੰ ਪ੍ਰੈਸ਼ਰਾਈਜ਼ ਕਰ ਸਕਦਾ ਕਿ ਉਹ ਕੋਈ ਫੈਸਲਾ ਲਵੇ ਜਿਹੜਾ ਉਹ ਨਹੀਂ ਲੈਣਾ ਚਾਹੁੰਦਾ।
ਬਿਲਕੁਲ ਠੀਕ ਹੈ।
ਸੋ ਕਿਆ ਉਹ ਚੀਜ਼ ਅਸੀਂ ਇੱਥੇ ਕਰ ਸਕਦੇ ਹਾਂ? ਮੇਰੇ ਖਿਆਲ 'ਚ ਅਸੀਂ ਜ਼ਰੂਰ ਕਰ ਸਕਦੇ ਹਾਂ। ਇੰਡੀਆ 'ਚ ਤਾਂ ਬਹੁਤ ਜ਼ਿਆਦਾ ਪੋਟੈਂਸ਼ੀਅਲ ਹੈ, ਪਰ ਉਹਦੇ ਲਈ ਸਾਨੂੰ ਆਪਣੀਆਂ ਇੰਸਟੀਟਿਊਸ਼ਨਸ ਨੂੰ ਸਟਰੋਂਗ ਕਰਨਾ ਪਏਗਾ ਤੇ ਸਮਾਜ ਦੇ ਵਿੱਚ ਇੱਕ ਕੰਸੈਂਸਸ ਬਣਾਉਣਾ ਪਏਗਾ ਕਿ ਅਸੀਂ ਇਸ ਤਰਫ ਤੁਰਨਾ ਚਾਹੁੰਦੇ
ਮਤਲਬ ਤਾਂ ਹੀ ਸੁਧਾਰ ਸੋ ਜਿਵੇਂ ਗੱਲਬਾਤ ਕਰੀਏ ਅਸੀਂ ਪੰਜਾਬੀ ਹਾਂ, ਜਾਂ ਮੈਂ ਇਕੱਲੀ ਪੰਜਾਬੀ ਦੀ ਨਹੀਂ ਗੱਲ ਕਰਦਾ, ਇੰਡੀਅਨਸ ਦੀ ਗੱਲ ਕਰਦਾ।
ਤਾਂ ਹੀ ਸੁਧਾਰ ਪੋਸੀਬਲ।
ਮੈਂ ਵੀ ਬਹੁਤ ਜਗ੍ਹਾ ਤੇ ਸਾਨੂੰ ਜਾਣ ਜਾਣ ਦਾ ਮੌਕਾ ਮਿਲਦਾ ਹੈ। ਸਾਨੂੰ ਐਂ ਲੱਗਦਾ ਹੈ ਕਿ ਅਸੀਂ ਲੋਕ ਜਿਹੜੇ ਹੈਗੇ ਹੈ, ਅਸੀਂ ਫੋਲੋ ਤਾਂ ਕਰਦੇ ਹਾਂ ਫੋਰਨਰਸ ਨੂੰ। ਹੋਇਆ ਕੀ ਕਿ ਅਸੀਂ ਇੰਗਲੈਂਡ, ਕੈਨੇਡਾ, ਜਿਵੇਂ ਸਾਡੇ 'ਚ ਹੋੜ ਹੀ ਲੱਗੀ ਹੋਈ ਹੈ, ਜੇ ਹਰਿਆਣਾ ਚਲ ਜਾਓ, ਚਾਹੇ ਪੰਜਾਬ ਚਲ ਜਾਓ, ਚਾਹੇ ਹੋਰ ਸਾਊਥ 'ਚ ਚਲ ਜਾਓ, ਚਾਹੇ ਦਿੱਲੀ ਚਲ ਜਾਓ, ਯੂਥ ਸਾਡਾ ਸਾਰਾ ਬਾਹਰ ਭੱਜ ਰਿਹਾ। ਉਹਨਾਂ ਦੇ ਵਿੱਚ ਇੱਕ ਹੈਗਾ ਕਿ ਉਸ ਇੱਥੇ ਕਿਉਂਕਿ ਸਿਸਟਮਸ ਨਹੀਂ ਹੈਗੇ ਤੇ ਉਹ ਫਰਸਟ੍ਰੇਟ ਹੁੰਦੇ ਆ, ਐਜੂਕੇਟ ਕਰਕੇ ਬਾਹਰ ਨਿਕਲਦੇ ਆ, ਉਹਨਾਂ ਨੂੰ ਸਿਸਟਮਸ ਮਿਲਦੇ ਨਹੀਂ ਤੇ ਉਹ ਫਰਸਟ੍ਰੇਸ਼ਨ ਜਾ ਕੇ ਉਹ ਫੋਰਨ ਭੱਜਦੇ। ਹੋਇਆ ਕੀ ਕਿ ਉੱਧਰਲੀ ਚੀਜ਼ਾਂ ਅਸੀਂ, ਸਾਡੇ ਇੱਥੋਂ ਬੜੇ ਡੈਲੀਗੇਸ਼ਨ ਜਾਂਦੇ ਆ ਫੋਰਨ ਦੇ ਵਿੱਚ ਕਿ ਅਸੀਂ ਉੱਥੇ ਦਾ ਇਨਵਾਇਰਨਮੈਂਟ ਸਟੱਡੀ ਕਰਾਂਗੇ, ਅਸੀਂ ਉੱਥੇ ਦਾ ਇਨਫਰਾਸਟ੍ਰਕਚਰ ਸਟੱਡੀ ਕਰਾਂਗੇ। ਹੁੰਦਾ ਕੀ ਹੈ ਕਿ ਉਹ ਉੱਥੋਂ ਕਾਪੀ ਤਾਂ ਕਰਦੇ ਆ, ਪਰ ਅੱਧੀਆਂ ਚੀਜ਼ਾਂ ਕਾਪੀ ਕਰ ਆਉਂਦੇ ਤੇ ਅੱਧੀਆਂ ਛੱਡ ਆਉਂਦੇ ਆ। ਉਹ ਹੁੰਦਾ ਕਿ ਨਾ ਅਸੀਂ ਉੱਧਰਲਾ ਅਸੀਂ ਅਡੋਪਟ ਨਹੀਂ ਕਰ ਪਾਏ ਤੇ ਆਪਣਾ ਵਿਰਸਾ ਸਾਡੇ ਕੋਲ ਬਚਿਆ ਨਹੀਂ, ਤੇ ਕੁੱਲ ਮਿਲਾ ਕੇ ਅਸੀਂ ਮਿਕਸ ਵੈਜੀਟੇਬਲ ਜਿਹੇ ਹੀ ਬਣ ਕੇ ਰਹਿ ਗਏ ਹਾਂ ਕਿ ਨਾ ਇੱਧਰਲੇ ਨਾ ਉੱਧਰਲੇ।
ਹਾਂਜੀ, ਇਹ ਤੁਹਾਡੀ ਗੱਲ ਠੀਕ ਹੈਗੀ ਹੈ ਕਾਫੀ ਹੱਦ ਤੱਕ, ਔਰ ਉਹ ਗੱਲ ਇਹੀ ਆ ਜਾਂਦੀ ਹੈ ਕਿ ਇੰਸਟੀਟਿਊਸ਼ਨਸ ਦੇ ਰੋਲ ਤੇ ਗੱਲ ਆ ਜਾਂਦੀ ਹੈ। ਸੋ ਉੱਥੋਂ ਇੰਡੀਅਨਸ ਜਿਹੜੇ ਫਿਰ ਵਾਪਸ ਵੀ ਆਉਂਦੇ ਆ, ਉਹ ਉੱਥੇ ਦੀਆਂ ਜਿਹੜੀਆਂ ਇੱਕ pro development, pro welfare institutions ਦੇ ਵਿੱਚ ਜਦੋਂ ਰਹਿੰਦੇ ਆ ਤੇ ਉਹਨਾਂ ਦਾ ਉੱਥੇ ਜਾ ਕੇ ਬਿਹੇਵੀਅਰ ਤਬਦੀਲ ਹੋ ਜਾਂਦਾ। ਬਿਲਕੁਲ। ਉਹ ਵੀ ਉਹਦੇ ਵਿੱਚ ਇੱਕ ਅੱਛੇ ਤਰੀਕੇ ਨਾਲ ਰਹਿਣਾ ਸ਼ੁਰੂ ਕਰ ਦਿੰਦੇ ਆ, ਇੱਕ ਅੱਛੇ ਨਾਗਰਿਕ ਦੀ ਤਰ੍ਹਾਂ। ਜੀ। ਪਰ ਉਹੀ ਲੋਕ ਜਿਹੜੇ ਅੱਛੇ ਨਾਗਰਿਕ ਦੀ ਤਰ੍ਹਾਂ ਉੱਥੇ ਰਹਿ ਕੇ ਜਦੋਂ ਇੱਥੇ ਵਾਪਸ ਆਉਂਦੇ ਆ, ਸੋ ਉਹਨਾਂ ਨੂੰ ਇੱਥੇ ਇੰਸਟੀਟਿਊਸ਼ਨਸ ਬਹੁਤ ਅਲੱਗ ਕਿਸਮ ਦੀਆਂ ਮਿਲਦੀਆਂ। ਜੀ। ਉਹਨਾਂ ਨੇ ਜੇ ਕੋਈ ਕੰਮ ਕਰਾਉਣਾ ਹੋਵੇ ਤੇ ਉਹਦੇ ਲਈ ਉਹਨਾਂ ਨੂੰ ਪਤਾ ਚੱਲਦਾ ਕਿ ਸ਼ਾਇਦ ਪਹੁੰਚ ਦੀ ਲੋੜ ਹੈ, ਸ਼ਾਇਦ ਤੁਸੀਂ ਕਿਸੇ ਨੂੰ ਜਾਣਦੇ ਹੋ ਤਾਂ ਤੁਹਾਡਾ ਕੰਮ ਹੋਏਗਾ। ਜੀ। ਸੋ ਉਹਦੇ ਨਾਲ ਫਿਰ ਉਹ ਵੀ ਇਸ ਸਮਾਜ ਦਾ ਹਿੱਸਾ ਬਣ ਜਾਂਦੇ ਆ ਔਰ ਉਹ ਵੀ ਉਵੇਂ ਹੀ ਕਰਨ ਲੱਗ ਜਾਂਦੇ ਆ ਜਿਵੇਂ ਕਿ ਇਸ ਸਮਾਜ ਦੇ ਵਿੱਚ ਬਾਕੀ ਲੋਕ ਕਰਦੇ ਆ।
ਜੀ, ਗੱਲਬਾਤ ਕਰੀਏ, ਵੈਸੇ ਤਾਂ ਜ਼ਿਆਦਾ ਦੂਰ ਤੱਕ ਹੀ ਫੋਰਨ ਜਾਣ ਦੀ ਲੋੜ ਹੀ ਨਹੀਂ ਪੈਂਦੀ। ਮੈਨੂੰ ਖੁਦ ਯਾਦ ਹੈ ਜਦੋਂ ਇੱਥੋਂ ਦੀ ਲੁਧਿਆਣੇ ਤੋਂ ਵਰਗੇ ਸ਼ਹਿਰ ਤੋਂ ਅਸੀਂ ਚੰਡੀਗੜ੍ਹ ਦੇ ਨਿਕਲਦੇ ਹਾਂ ਤੇ ਬੈਲਟ ਘਰੋਂ ਹੀ ਆਪਣੇ ਆਪ ਗਿਰ ਜਾਂਦੀ ਹੈ, ਕਿਉਂਕਿ ਪਤਾ ਕਿ ਉੱਥੇ ਜਾ ਕੇ ਸੁਣਵਾਈ ਕੋਈ ਨਹੀਂ ਹੋਣੀ, ਉੱਥੇ ਕੋਈ ਮਾਮਾ, ਤਾਇਆ, ਭਤੀਜਾ ਜਾਂ ਕੋਈ ਅਫਸਰ ਜਾਂ ਕੋਈ MLA ਜਾਂ ਕੋਈ ਪ੍ਰੈਸ ਦਾ ਕਾਰਡ ਨਹੀਂ ਚੱਲਣਾ। ਤੇ ਜਦੋਂ ਅਸੀਂ ਪੰਜਾਬ 'ਚ ਕਿਸੇ ਵੀ ਸ਼ਹਿਰ 'ਚ ਹੁੰਦੇ ਹਾਂ ਤੇ ਉੱਥੇ ਸਾਡੇ ਸਾਰੇ ਰਿਸ਼ਤੇਦਾਰੀਆਂ ਤੇ ਸਾਡੇ ਲਿਹਾਜ਼ਦਾਰੀਆਂ ਸਾਰੀਆਂ ਚੱਲ ਰਹੀਆਂ ਹੁੰਦੀਆਂ ਤੇ ਸਾਨੂੰ ਕੋਈ ਡਰ ਹੀ ਨਹੀਂ ਹੁੰਦਾ।
ਉਲਟਾ ਜੇ ਯੂਥ ਦੀ ਗੱਲ ਕਰੀਏ, ਸ਼ਾਇਦ ਕਈ ਕਈ ਵਾਰੀ ਮੈਂ ਵੀ ਕਿ ਸਾਨੂੰ ਐਂ ਲੱਗਦਾ ਲੈ ਅਸੀਂ ਕਾਰ ਦੀ ਬੈਲਟ ਲਾ ਲਈ ਤੇ ਸਾਡੀ ਸ਼ਾਨ ਹੀ ਵਿਗੜ ਜੂਗੀ।
ਹਾਂਜੀ, ਬਿਲਕੁਲ, ਔਰ ਇੱਥੋਂ ਚੰਡੀਗੜ੍ਹ ਇੱਕ ਸਟੈਪ ਹੈ ਔਰ ਚੰਡੀਗੜ੍ਹ ਤੋਂ ਇੰਗਲੈਂਡ ਦੂਜਾ ਸਟੈਪ ਹੈ।
ਬਿਲਕੁਲ ਠੀਕ ਹੈ।
ਸੋ ਤੁਸੀਂ ਬਿਲਕੁਲ ਠੀਕ ਉਦਾਹਰਨ ਦਿੱਤਾ।
ਜੀ, ਸੋ ਸਰ, ਜਿਵੇਂ ਅੱਜ ਤੁਸੀਂ PAU ਦੇ ਵਿੱਚ ਤੁਹਾਡਾ ਸਨਮਾਨ ਹੋਇਆ ਸੀ, ਦੇਖਿਆ ਬਹੁਤ, ਸੋ ਇੱਦਾਂ ਹੋਰ ਵੀ ਇੰਡੀਆ ਦੇ ਵਿੱਚ ਜਿਹੜਾ ਤੁਹਾਡਾ ਟੂਰ ਹੈਗਾ, ਸੋ ਹੋਰ ਵੀ ਅਲੱਗ-ਅਲੱਗ ਯੂਨੀਵਰਸਿਟੀਆਂ 'ਚ ਵਿਜ਼ਿਟ ਕਰ ਰਹੇ ਹੋ?
ਹਾਂਜੀ, ਮੈਂ ਇੱਥੇ ਅਸ਼ੋਕਾ ਯੂਨੀਵਰਸਿਟੀ ਦੇ ਵਿੱਚ ਇਕਨੋਮਿਕ ਸਾਇੰਸ ਐਸੋਸੀਏਸ਼ਨ ਦੀ ਕਾਨਫਰੰਸ ਸੀ, ਜਿਹੜੀ ਕਿ ਦੁਨੀਆ ਭਰ 'ਚ ਹੁੰਦੀ ਹੈ ਔਰ ਪਿਛਲੀ ਵਾਰ ਅਮਰੀਕਾ ਸੀ, ਇੰਡੀਆ ਦੇ ਵਿੱਚ ਐਤਕੀ ਵਾਰ ਹੋਈ ਹੈ। ਔਰ ਉਹਦੇ ਵਿੱਚ ਮੈਨੂੰ ਨਿਯੋਤਾ ਦਿੱਤਾ ਗਿਆ ਸੀ ਕਿ ਇੰਡੀਆ ਹੈਬੀਟੈਟ ਸੈਂਟਰ ਦੇ ਵਿੱਚ ਇੱਕ ਸਪੈਸ਼ਲ ਲੈਕਚਰ ਤੁਸੀਂ ਦਿਓ। ਸੋ ਉਹ ਬੜਾ ਅੱਛਾ ਲੈਕਚਰ ਰਿਹਾ ਔਰ ਬੜੀ ਅੱਛੀ ਇੰਟਰੈਕਸ਼ਨ ਹੋਈ, ਦੁਨੀਆ ਭਰ ਤੋਂ ਲੋਕ ਉੱਥੇ ਆਏ ਹੋਏ ਸੀ। ਸੋ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਵੀ ਲੈਕਚਰ ਦਿੱਤਾ, ਉਹਨਾਂ ਨੇ ਵੀ ਸਨਮਾਨਿਤ ਕੀਤਾ। ਪੰਜਾਬ ਯੂਨੀਵਰਸਿਟੀ 'ਚ ਫਰਾਈਡੇ 'ਚ ਬੜੀ ਅੱਛੀ ਇੰਟਰੈਕਸ਼ਨ ਮੇਰੀ ਫੈਕਲਟੀ ਤੇ ਸਟੂਡੈਂਟਸ ਨਾਲ ਹੋਈ, ਉਹਨਾਂ ਨੇ ਵੀ ਸਨਮਾਨਿਤ ਕੀਤਾ। ਅੱਜ PAU 'ਚ ਹੈ ਔਰ ਫਿਰ ਜੈਪੁਰ ਦੇ ਵਿੱਚ ਮੈਂ ਇੰਡੀਅਨ ਇਕਨੋਮਿਕ ਐਸੋਸੀਏਸ਼ਨ ਦੀ ਜਿਹੜੀ ਐਨੂਅਲ ਕਾਨਫਰੰਸ ਆ, ਉਹਦੇ ਵਿੱਚ ਕੀਨੋਟ ਐਡਰੈਸ ਦੇਣਾ ਹੁਣ ਆਉਣ ਵਾਲੇ ਦਿਨਾਂ 'ਚ।
Very good. Sir, ਇੱਕ ਚੀਜ਼, ਆਖਰੀ ਕੁਐਸਚਨ ਹੈ, ਜ਼ਿਆਦਾ ਤੁਹਾਡਾ ਸਮਾਂ ਨਹੀਂ ਲਵਾਂਗੇ। ਸਰ, ਤੁਸੀਂ ਕਿੰਨੀ ਕੁ ਦੇਰ ਤੋਂ ਇੰਗਲੈਂਡ ਹੈਗੇ ਹੋ ਇਸ ਟਾਈਮ?
ਇੰਗਲੈਂਡ ਮੈਂ ਕੈਨੇਡਾ ਤੋਂ PhD ਕਰਕੇ 1997 ਚ ਮੈਂ ਇੰਗਲੈਂਡ ਆ ਗਿਆ ਸੀ ਤੇ ਉਦੋਂ ਦਾ ਮੈਂ ਕੰਟੀਨਿਊਸਲੀ ਇੰਗਲੈਂਡ ਦੇ ਵਿੱਚ ਰਿਹਾ।
ਸਰ, 1997 ਦੇ ਤੁਸੀਂ ਇੰਗਲੈਂਡ 'ਚ ਹੈਗੇ ਹੋ, ਠੀਕ ਹੈ, ਤੇ ਤੁਸੀਂ ਹਜੇ ਵੀ ਸਾਡੇ ਨਾਲ ਇੱਥੇ ਬੈਠੇ ਹੋ ਤੇ ਬੋਲ ਰਹੇ ਹੋ ਪੰਜਾਬੀ। ਤੇ ਇੱਥੇ ਤਾਂ ਦੋ ਵਾਰੀ ਬੰਦਾ ਉਹ ਕੀ ਕਹਿੰਦੇ, ਏਅਰਪੋਰਟ ਨੂੰ ਹੱਥ ਲਾਇਆ ਹੋਵੇ ਤੇ ਉਹ ਅੰਗਰੇਜ਼ੀ 'ਚ ਗੱਲ ਕਰਨ ਲੱਗ ਜਾਂਦਾ, ਤੇ ਇਹ ਕਿੱਦਾਂ?
ਸ਼ਾਇਦ ਮੇਰਾ ਅੰਗਰੇਜ਼ੀ 'ਚ ਥੋੜ੍ਹਾ ਜਿਹਾ ਹੱਥ ਤੰਗ ਹੈ, ਮੈਂ ਇਸ ਲਈ ਪੰਜਾਬੀ 'ਚ ਬੋਲਣਾ ਪਸੰਦ ਕਰਦਾ ਹਾਂ।
ਨਹੀਂ, ਸਾਡੇ ਇੱਥੇ ਤਾਂ ਲੋਕੀ ਆਪਣੇ ਆਪ ਨੂੰ ਨਾ ਡਾਊਨਗ੍ਰੇਡ ਪਸੰਦ ਮੰਨਦੇ ਆ ਕਿ ਲੈ ਅਸੀਂ ਪੰਜਾਬੀ 'ਚ ਗੱਲ ਕਰ ਰਹੇ ਹਾਂ। ਈਵਨ ਸ਼ਾਇਦ ਇੰਟਰਵਿਊ ਸੁਣ ਰਹੇ ਹੋਣਗੇ ਤੇ ਉਹ ਵੀ ਕਹਿਣਗੇ ਲੈ ਇਹ ਬੰਦਾ ਕੀ ਹੈ। ਸੋ ਬੇਸਿਕਲੀ ਸਾਨੂੰ ਤਾਂ ਲੱਗਦਾ ਅਸੀਂ ਆਪਣੀ ਮਾਂ ਬੋਲੀ ਬੋਲ ਲਈ ਤਾਂ ਕਿਤੇ ਅਸੀਂ ਡਾਊਨਗ੍ਰੇਡ ਨਹੀਂ ਹੋ ਜਾਵਾਂਗੇ। ਤੇ ਪਰ ਤੁਸੀਂ ਇੰਗਲੈਂਡ 'ਚ ਇੰਨੇ ਸਾਲ ਕੱਟ ਰਹੇ ਹੋ ਤੇ ਤੁਸੀਂ ਉੱਥੇ ਤੁਹਾਡੀ ਫੈਮਿਲੀ ਵੀ ਹੈ, ਤੇ ਕੀ ਤੁਸੀਂ ਉਹਨਾਂ ਨੂੰ ਵੀ ਪੰਜਾਬੀ ਸਿਖਾ ਰਹੇ ਹੋ?
ਹਾਂਜੀ, ਬਿਲਕੁਲ, ਅਸੀਂ ਆਪਣੇ ਘਰ 'ਚ ਪੰਜਾਬੀ ਬੋਲਦੇ ਹਾਂ। ਮੇਰੇ ਲੜਕੇ ਦਾ ਬਰਥ ਉੱਥੇ ਹੀ ਹੋਇਆ ਔਰ ਉਹਦੀ ਪਰਵਰਿਸ਼ ਵੀ ਉੱਥੇ ਹੋਈ ਹੈ, ਪਰ ਉਹਦੇ ਨਾਲ ਅਸੀਂ ਹਮੇਸ਼ਾ ਪੰਜਾਬੀ 'ਚ ਗੱਲ ਕਰਦੇ ਹਾਂ। ਘਰ ਦੇ ਵਿੱਚ ਮੇਰੇ ਪੇਰੈਂਟਸ ਦਾ ਬੜਾ ਇਨਫਲੂਐਂਸ ਹੈ, ਮੇਰੇ ਮਦਰ ਹੈ ਹੁਣ। ਸੋ ਅਸੀਂ ਸਾਰੇ ਨਾ ਸਿਰਫ ਪੰਜਾਬੀ 'ਚ ਗੱਲ ਕਰਦੇ ਹਾਂ, ਅਸੀਂ ਪੁਰਾਣੇ ਪੰਜਾਬੀ ਦੇ ਗਾਣੇ ਸੁਣਦੇ ਹਾਂ, ਪੁਰਾਣੀ ਪੰਜਾਬੀ ਦੀਆਂ ਫਿਲਮਾਂ ਵੀ ਦੇਖਦੇ ਹਾਂ, ਆਸਾ ਸਿੰਘ ਮਸਤਾਨਾ ਦੇ ਵੀ ਗਾਣਾ ਸੁਣਦੇ ਹਾਂ, ਰਜਿੰਦਰ ਬੀਬਾ ਦੇ ਵੀ ਗਾਣੇ ਸੁਣਦੇ ਹਾਂ।
Very good.
ਤੇ ਪੰਜਾਬ ਇਹ ਸਾਡਾ ਕਲਚਰ ਹੈ।
ਸੋ ਮੱਚ ਸੋ ਕਿ ਪਾਕਿਸਤਾਨ ਪੰਜਾਬ ਤੋਂ ਜਿਹੜੇ ਲੋਕ ਆਏ ਹੁੰਦੇ ਆ, ਜੀ, ਉਹਨਾਂ ਨਾਲ ਅਸੀਂ ਪੰਜਾਬੀ 'ਚ ਗੱਲ ਕਰਦੇ ਹਾਂ, ਉਹਨਾਂ ਨਾਲ ਪੰਜਾਬੀ ਫੂਡ ਸ਼ੇਅਰ ਕਰਦੇ ਹਾਂ, ਆਪਣਾ ਕਲਚਰ ਸ਼ੇਅਰ ਕਰਦੇ ਹਾਂ। ਜੀ। ਤੇ ਸ਼ਾਇਦ ਉਹ ਸਾਨੂੰ ਇੰਡੀਆ ਦੇ ਵਿੱਚ ਜਿਹੜੇ ਹੋਰ ਡਿਫਰੈਂਟ ਸਟੇਟਸ ਤੋਂ ਲੋਕ, ਉਹਨਾਂ ਤੋਂ ਵੀ ਉਹ ਕਲੋਜ਼ਨੈਸ ਜ਼ਿਆਦਾ ਮਹਿਸੂਸ ਹੁੰਦੀ ਆ ਉਹਨਾਂ ਨਾਲ ਪੰਜਾਬੀ ਬੋਲ ਕੇ।
ਬਿਲਕੁਲ ਠੀਕ।
ਸੋ ਇਹ ਤੇ ਇੱਥੇ ਬੜੀ ਮੈਨੂੰ ਅੱਛਾ ਲੱਗ ਰਿਹਾ ਕਿ ਮੈਂ ਇੱਥੇ ਆਪਣੇ ਲੈਕਚਰ ਦੇ ਵਿੱਚ ਵੀ ਪੰਜਾਬੀ 'ਚ ਬੋਲ ਪਾ ਰਿਹਾ, ਆਪਣੀਆਂ ਇੰਟਰੈਕਸ਼ਨਸ ਵੀ ਪੰਜਾਬੀ 'ਚ ਬੋਲ ਪਾ ਰਿਹਾ। ਜੀ। ਔਰ ਮੈਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਇਹੀ ਕਹੂੰਗਾ ਕਿ ਪੰਜਾਬੀ ਤੇ ਮਾਣ ਕਰੋ, ਪੰਜਾਬੀ ਨੂੰ ਅੱਛੀ ਤਰ੍ਹਾਂ ਸਿੱਖੋ। ਜੀ। ਇਹ ਤੁਹਾਡੀ ਮਾਂ ਬੋਲੀ ਹੈ, ਜੀ। ਇਹਦੇ 'ਚ ਬੋਲਣ ਦੀ ਕੋਸ਼ਿਸ਼ ਕਰੋ।
ਜੀ, ਸੋ ਗੱਲਬਾਤ ਕਰਾਂਗੇ ਅਸੀਂ ਹਰਪ੍ਰੀਤ ਸੰਧੂ ਉਹਨਾਂ ਨਾਲ ਵੀ ਕਿ ਜਿਨ੍ਹਾਂ ਦੇ ਕਰਕੇ ਅੱਜ ਸਾਨੂੰ ਇਹੋ ਜਿਹੀ ਸ਼ਖਸੀਅਤ ਦੇ ਨਾਲ ਮਿਲਣ ਦਾ ਮੌਕਾ ਮਿਲਿਆ, ਇੰਟਰਵਿਊ ਕਰਨ ਦਾ ਮੌਕਾ ਮਿਲਿਆ। ਸਰ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਅੱਜ I would like to welcome Professor Sanjeet Dhami, who is the professor in economics in the University of Leicester in England. ਜੀ। ਸਾਡੇ ਪੰਜਾਬ ਸੂਬੇ ਨੂੰ ਬੜਾ ਮਾਣ ਹੈ, ਜੀ, ਖਾਸ ਕਰ ਜਿਹੜੀਆਂ ਸਾਡੀਆਂ ਯੂਨੀਵਰਸਿਟੀਜ਼ ਨੇ, ਕਿਉਂਕਿ ਇਹਨਾਂ ਦੇ ਰਿਸਪੈਕਟਡ ਫਾਦਰ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਪ੍ਰੋਫੈਸਰ ਸੀਗੇ। ਜੀ। ਇਹਨਾਂ ਨੇ ਵੀ ਆਪਣੀ ਜਿਹੜੀ ਹੋਂਦ ਇੱਕ ਐਜੂਕੇਸ਼ਨ ਦਾ ਬੇਸ ਹੈਗਾ, ਇਕਨੋਮਿਕ ਸਕੂਲ ਦਿੱਲੀ ਤੋਂ ਬੇਸ ਸ਼ੁਰੂ ਕਰਕੇ ਉੱਪਰ ਗਏ ਨੇ। ਜੀ। And today it's a matter of indeed a profound privilege to have the august presence of Professor Sanjeet Dhami, who is the professor in economics in the University of Leicester, and ਇਹਨਾਂ ਦੀਆਂ ਜਿਹੜੀਆਂ, he has a name globally in the subject of the economicbehaviour.
ਦੇਖਿਆ, ਇਹ ਵੀ ਅੰਗਰੇਜ਼ੀ 'ਚ ਸ਼ੁਰੂ ਹੋ ਗਿਆ।
ਇਹ ਜਿਹੜਾ ਕਨਸੈਪਟ ਹੈਗਾ, ਜੀ, ਇਹ ਕਨਸੈਪਟ ਨੂੰ ਅੱਜ we are grateful to the worthy Vice Chancellor, ਜੀ, ਡਾਕਟਰ ਸਤਬੀਰ ਸਿੰਘ ਗੋਸਲ ਸਾਹਿਬ, ਜਿਹੜੇ ਇੱਥੇ ਦੇ ਕੁਲਪਤੀ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ, ਜੀ, ਉਹਨਾਂ ਨੇ ਅੱਜ ਇੱਕ ਵਿਸ਼ੇਸ਼ ਇਵੈਂਟ ਡਾਕਟਰ ਧਾਮੀ ਦੇ ਵਿਜ਼ਿਟ ਦੇ ਦੌਰਾਨ ਆਰਗੇਨਾਈਜ਼ ਕੀਤਾ in Thapar Hall in the administrative block, ਜਿੱਥੇ ਯੂਨੀਵਰਸਿਟੀ ਦੇ ਰਜਿਸਟਰਾਰ, ਜੀ, ਔਰ ਤਮਾਮ ਡੀਨ, ਡਾਇਰੈਕਟਰਸ ਔਰ ਫੈਕਲਟੀ ਔਰ ਖਾਸ ਕਰਕੇ ਇਕਨੋਮਿਕਸ ਜਿਹੜਾ ਡਿਪਾਰਟਮੈਂਟ ਆ, ਉਹਦੇ ਦੇ ਹੈੱਡ ਆਫ ਡਿਪਾਰਟਮੈਂਟ ਸਾਰੇ ਆਏ ਸੀ। ਡਾਕਟਰ ਧਾਮੀ ਨੇ, ਪ੍ਰੋਫੈਸਰ ਧਾਮੀ ਸਾਹਿਬ ਨੇ ਆਪਣਾ ਜਿਹੜਾ ਇਹਨਾਂ ਦਾ ਸਬਜੈਕਟ ਔਨ ਬਿਹੇਵੀਅਰਲ ਇਕਨੋਮਿਕਸ ਦੇ ਉੱਪਰ ਸਾਰਿਆਂ ਨੂੰ ਬਹੁਤ ਅੱਛਾ ਇੱਕ ਪੰਜਾਬੀ ਦੇ ਵਿੱਚ, ਅੰਗਰੇਜ਼ੀ ਦੇ ਵਿੱਚ, ਇੱਕ ਸ਼ਬਦਾਂ ਦੇ ਵਿੱਚ ਉਹਨਾਂ ਨੂੰ ਸਬਜੈਕਟ ਸਮਝਾਇਆ ਔਰ ਪ੍ਰੋਫੈਸਰਸ ਜਿਹੜੇ ਯੂਨੀਵਰਸਿਟੀ ਦੇ, ਉਹਨਾਂ ਨੇ ਬੜੀ ਅੱਛੀ ਇੰਟਰੈਕਸ਼ਨ ਕੀਤੀ। A very meaningful day, I would say. ਅੱਜ ਲੁਧਿਆਣੇ ਦੀ ਇੰਡਸਟਰੀ, ਕਿਉਂਕਿ ਲੁਧਿਆਣਾ ਸ਼ਹਿਰ, ਧਾਮੀ ਸਾਹਿਬ, is known for the industrial hub and is rather known as Manchester of India. I would request the elite industry of Punjab to have a personal interaction during the visit of Professor Dhami from England, who is a authority, and his latest book on the economicbehaviour depicts him as the leader of knowledge of economics by the Cambridge University UK Press. So I congratulate Dhami Sahab to you, to my city, to my state, and above all, we look forward to have your august presence for the good aspect on economy in Punjab.
Thank you sir, thank you. So ਦੋਸਤੋ, ਇਹ ਸੀਗੇ ਡਾਕਟਰ ਹਰਪ੍ਰੀਤ ਸੰਧੂ ਹੋਰੀ, ਜਿਨ੍ਹਾਂ ਨੇ ਬਹੁਤ ਚੰਗੀਆਂ ਗੱਲਾਂ ਦੱਸੀਆਂ ਵੀ ਡਾਕਟਰ ਧਾਮੀ ਬਾਰੇ, ਔਰ ਸਾਨੂੰ ਅੱਜ ਮੌਕਾ ਮਿਲਿਆ, ਸਾਨੂੰ ਵੀ ਮੌਕਾ ਦਿੱਤਾ। ਸੋ ਇੱਦਾਂ ਹੀ ਹੋਰ ਵੀ ਸ਼ਖਸੀਅਤਾਂ ਨਾਲ ਇਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਸਾਨੂੰ ਇੱਦਾਂ ਦੇ ਬੰਦਿਆਂ ਨਾਲ, ਜਿਹੜੇ ਨਗੀਨੇ ਹੈਗੇ ਆ, ਨਫੀਸ ਹੈਗੇ ਲੋਕ, ਇਹਨਾਂ ਨਾਲ ਮਿਲਾਉਂਦੇ ਰਹੋ। ਦੇਖਦੇ ਰਹੋ, ਬਣੇ ਰਹੋ Jan Hetaishi। ਧੰਨਵਾਦ।